ਹਾਂਜੀ ਮਿੱਤਰੋ, ਅੱਜ ਮੈਂ ਤੁਹਾਨੂੰ ਸਾਡੀਆਂ ਦਾਲਾਂ ਦੇ ਦਰਸ਼ਨ ਕਰਾਉਣਾ। ਆਹ ਸਾਡੇ ਕੋਲੇ ਅੱਠ ਗੁੱਡ ਮਸਰੀ ਦੇ ਨੇ ਤੇ ਆਹ ਚਿੱਟੇ ਛੋਲੇ ਤੇ ਆਹ ਅੱਠ ਗੁੱਡ ਕਾਲੇ ਛੋਲਿਆਂ ਦੇ ਨੇ। ਹੁਣ ਮੈਨੂੰ ਇਸ ਗੱਲ ਦਾ ਜਵਾਬ ਦਿਓ ਕਿ ਕਿਹੜਾ ਕਿਸਾਨ ਇਹ ਨਹੀਂ ਕਰ ਸਕਦਾ? ਅੱਜ ਤੁਹਾਨੂੰ ਮੈਂ ਦਰਸ਼ਨ ਕਰਾਉਣਾ, ਕਿਉਂਕਿ ਕਿਸਾਨ ਭੁੱਲ ਗਏ ਹੋਣਗੇ। ਬਾਕੀ ਜਿਹੜੇ ਦੋ ਹਜ਼ਾਰ ਬੋਰਨ ਨੇ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਹੋਣਾ ਕਿ ਮਾਸਰੀ ਤੇ ਛੋਲੇ ਹੁੰਦੇ ਕਿਵੇਂ ਆ। ਤੇ ਆਹ ਕਰ ਲਓ ਜੀ ਦਰਸ਼ਨ, ਆਹ ਹੁੰਦੀ ਆ ਮਾਸਰੀ, ਇਹਦੇ ਵਿੱਚੋਂ ਨਿਕਲਦੀ ਆ। ਇਹ ਫਲੀਆਂ ਨੇ ਦੇਖੋ, ਤੇ ਜਦੋਂ ਪੱਕ ਜਾਂਦੀ ਆ ਇਹ ਇਹਦੇ ਵਿੱਚੋਂ ਕੱਢੀ ਜਾਂਦੀ ਆ ਮਾਸਰੀ। ਤੇ ਆਹ ਨੇ ਛੋਲੇ, ਇਦਾਂ ਲੱਗੇ ਹੁੰਦੇ ਆ ਇਹ ਬੂਟੇ ਤੇ। ਤੇ ਇਹਦੇ ਵਿੱਚ ਇਹ ਕਵਰ ਦੇ ਵਿੱਚ ਆ ਜਿਹੜਾ ਇਹ, ਇਹਦੇ ਵਿੱਚ ਛੋਲਿਆਂ ਦੇ ਦਾਣੇ ਨੇ। ਇਹ ਜਦੋਂ ਪੱਕ ਜਾਂਦੇ ਨੇ, ਇਸ ਨੂੰ ਕੱਢਿਆ ਜਾਂਦਾ, ਕੁੱਟ ਕੇ ਵੀ ਕੱਢਿਆ ਜਾਂਦਾ ਜਾਂ ਦਰੜ ਕੇ ਕੱਢ ਲਿਆ ਜਾਂਦਾ Tractor ਨਾਲ, ਤੇ ਕਿਵੇਂ ਵੀ ਬਹੁਤ ਤਰੀਕੇ ਨੇ ਕੱਢਣ ਦੇ। ਤੇ ਇਹ ਆ ਮਿੱਤਰੋ, ਹੁਣ ਤੁਸੀਂ ਮੈਨੂੰ ਜਵਾਬ ਦਿਓ ਵੀ ਸਾਡੇ ਦਾਦਾ ਜੀ ਹੋਰਾਂ ਨੂੰ ਬਾਜ਼ਾਰੋਂ ਚੀਜ਼ਾਂ ਲਿਆਉਂਦਿਆਂ ਨੂੰ ਸ਼ਰਮ ਆਉਂਦੀ ਹੁੰਦੀ ਸੀ, ਤੇ ਹੁਣ ਵਾਲਿਆਂ ਨੇ ਸ਼ਰਮ ਲਾ ਕੇ ਧਰਤੀ। ਪਤਾ ਨਹੀਂ ਪੜ੍ਹਾਈ ਲਿਖਾਈ ਨਾਲ ਅੱਗੇ ਵਧੇ ਆ ਜਾਂ ਪਿੱਛੇ ਨੂੰ ਗਏ ਆ, ਸਮਝ ਨਹੀਂ ਆਉਂਦੀ। ਪਰ ਕਿਸਾਨ ਵੀਰੋ, ਕਿਹੜਾ ਕਿਸਾਨ ਇੱਕ ਕਨਾਲ ਨਹੀਂ ਕਰ ਸਕਦਾ? ਹਰ ਕੋਈ ਕਰ ਸਕਦਾ, ਪਰ ਹਿਸਾਬ ਕਿਤਾਬ ਬਾਹਲੇ ਨਾ ਲਾਇਆ ਕਰੋ। ਦੋ ਫਸਲਾਂ ਨੇ ਤੁਹਾਨੂੰ ਪਿੱਛੇ ਧੱਕਤਾ। ਜਿੰਨਾ ਹਿਸਾਬ ਕਿਤਾਬ ਲਾ ਕੇ ਪੈਸੇ ਕਮਾਉਂਦੇ ਹੋ ਤੇ ਉਦੋਂ ਦੁੱਗਣੇ ਤੁਸੀਂ ਡਾਕਟਰਾਂ ਦੇ ਦੇ ਕੇ ਆਉਂਦੇ ਹੋ। ਤੇ ਅੱਗੇ ਆਪਾਂ ਇਸ ਤੇ ਹੋਰ ਵੀ ਡਿਟੇਲ 'ਚ ਵੀਡੀਓ ਕਰਾਂਗੇ ਕਿ ਕਿਵੇਂ ਜੀ ਐਮ ਓ ਸੀਡ ਆ ਰਹੇ ਨੇ, ਉਹ ਤੋਂ ਰੱਖੇ ਨਹੀਂ ਜਾਂਦੇ। ਜੇਕਰ ਤੁਸੀਂ ਆਪਦੀਆਂ ਫਸਲਾਂ ਇਦਾਂ ਪੈਦਾ ਕਰੋਗੇ ਤਾਂ ਤੁਸੀਂ ਕਮ ਸੇ ਕਮ ਆਪਦੇ ਬੀਜ ਤਾਂ ਸੰਭਾਲ ਕੇ ਰੱਖ ਲਓਗੇ। ਤੇ ਵੀਡੀਓ ਲੰਮੀ ਹੁੰਦੀ, ਆਪਾਂ ਦੁਬਾਰੇ ਨਵੀਂ ਵੀਡੀਓ ਬਣਾਵਾਂਗੇ। ਤੇ Master Kisan ਤੇ ਤੁਸੀਂ ਸਬਸਕ੍ਰਾਈਬ ਫੋਲੋ ਜ਼ਰੂਰ ਕਰੋ, ਜੁੜੇ ਰਹੋ ਨਵੀਆਂ ਵੀਡੀਓ ਲਈ, ਆਪਾਂ ਦੁਬਾਰੇ ਦੇਵਾਂਗੇ ਤੁਹਾਨੂੰ। ਧੰਨਵਾਦ ਜੀ।